ਤੇ ਇਹਨਾਂ ਮੰਗਾਂ ਨੂੰ ਨਾ ਪੂਰੀਆਂ ਕਰਨ ਦੇ ਵਿੱਚ ਕੁਝ ਇਹੋ ਜਿਹੇ ਵੱਡੇ ਵੱਡੇ ਕਾਰਨ ਆ। ਵੀ ਮੈਨੂੰ ਦਸ ਬਾਈ ਦਸ ਦਾ ਰੂਮ ਦਿੱਤਾ ਹੋਇਆ ਸੀ। ਹੁਣ ਇਹੋ ਜਿਹੇ ਜਿਹੜੇ ਰੂਲ ਆ, ਜਿਹੜੇ ਕਿ ਸਰਕਾਰ ਨੂੰ ਖੁਦ ਨਹੀਂ ਪਤਾ।
ਤੁਸੀਂ ਕਹੋਗੇ ਅਸੀਂ ਸਾਈਨ ਕਰਨ ਨੂੰ ਤਿਆਰ ਹਾਂ, ਪਰ ਇਹਨਾਂ ਕਾਨੂੰਨਾਂ ਦੇ ਵਿੱਚ
ਹਾਂਜੀ, ਪਹਿਲਾਂ ਤਾਂ ਸਾਰੇ ਜਿੰਨੇ ਵੀ ਬਰੀਡਰ ਇੱਥੇ ਭਰਾ ਪਹੁੰਚੇ ਆ, ਪੈਟ ਸ਼ਾਪ ਓਨਰਸ ਜਾਂ ਜਿਨ੍ਹਾਂ ਦੇ ਡੌਗ ਲਵਰ ਆ, ਉਹ ਸਾਰਿਆਂ ਦਾ ਇੱਥੇ ਆਉਣ ਤੇ thank you. ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਜਿਹੜੇ ਆ ਰਿਣੀ ਆ ਕਿ ਉਹ ਅੱਜ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਆ। ਤੇ ਉਸ ਤੋਂ ਬਾਅਦ ਜੀ ਆਪਾਂ ਸਾਰਿਆਂ ਨੂੰ ਦੱਸ ਦਈਏ ਕਿ ਇਹ ਜਿਹੜੇ ਪੈਟ ਸ਼ਾਪ ਤੇ ਬਰੀਡਿੰਗ ਰੂਲਸ ਨਵੇਂ ਆਏ ਆ, ਉਹ ਬਹੁਤ ਹੀ ਟਫ ਆਏ ਆ ਤੇ ਅਸੀਂ ਉਹਨਾਂ ਦਾ ਬਿਲਕੁਲ ਹੀ ਖੰਡਨ ਕਰਦੇ ਆ, ਕਿਉਂਕਿ ਉਹ ਇਹੋ ਜਿਹੇ ਰੂਲ ਆ ਜਿਹੜੇ ਆਪਾਂ ਨਹੀਂ ਪੂਰੇ ਕਰ ਸਕਦੇ। ਠੀਕ ਹੈ ਜੀ। ਥੋੜੇ ਦਿਨ ਪਹਿਲਾਂ ਗਿਆਰਾਂ ਤਰੀਕ ਨੂੰ ਆਪਾਂ ਭਗਵੰਤ ਮਾਨ ਜੀ ਤੇ ਫਾਰਮਰ ਲਾਅ ਮਿਨਿਸਟਰ ਜਿਹੜੇ ਆ ਆਪਣੇ ਸ਼੍ਰੀ ਸੋਮਨਾਥ ਭਾਰਤੀ ਜੀ, ਉਹਨਾਂ ਨੂੰ ਆਪਾਂ ਮੇਲ ਕੀਤੀ ਸੀ ਤੇ ਉਹਨਾਂ ਨੇ ਸਾਡੀ ਮੇਲ ਦਾ ਕੋਈ ਪ੍ਰੋਪਰ ਰਿਸਪੌਂਸ ਨਹੀਂ ਦਿੱਤਾ, ਤੇ ਜਿਹਦੇ ਕਰਕੇ ਜਿਹੜੀ ਮੇਲ ਗਈ ਸੀ ਉਹ ਗਈ ਸੀ ਆਪਣੇ ਮਿਨਿਸਟਰ ਅਸ਼ੋਕ ਪ੍ਰਤਾਪ ਰਾਏ ਜੀ, ਜਿਨ੍ਹਾਂ ਦੀ ਪੈਟ ਸ਼ਾਪ ਪੈਟ ਐਸੋਸੀਏਸ਼ਨ ਆ, ਪੈਟ ਲਵਰ ਐਸੋਸੀਏਸ਼ਨ, ਤੇ Sudhir Kumar ji Pet Rights and Care Association ਵੱਲੋਂ, ਤੇ mister Sunil Jassal president S J canine welfare club, ਤੇ Sudhir Kumar Sharma president Supreme Canine Club of India. ਇਹਨਾਂ ਚਾਰਾਂ ਐਸੋਸੀਏਸ਼ਨਾਂ ਨੇ ਰਲ ਕੇ ਇੱਕ ਮੇਲ ਕੀਤੀ ਸੀ, ਜਿਹਦਾ ਸਾਨੂੰ ਕੋਈ ਰਿਸਪੌਂਸ ਨਹੀਂ ਆਇਆ। ਤੇ ਅਸੀਂ ਹੁਣ ਇਹ ਜਿਹੜੀਆਂ ਮੰਗਾਂ ਆ ਇਹੋ ਜਿਹੀਆਂ ਆ ਕਿ ਆਪਾਂ ਕੋਈ ਵੀ ਪੂਰੀਆਂ ਨਹੀਂ ਕਰ ਸਕਦੇ। ਤੇ ਇਹਨਾਂ ਮੰਗਾਂ ਨੂੰ ਨਾ ਪੂਰੀਆਂ ਕਰਨ ਦੇ ਵਿੱਚ ਕੁਝ ਇਹੋ ਜਿਹੇ ਵੱਡੇ ਵੱਡੇ ਕਾਰਨ ਆ ਜਿਹੜੇ ਜ਼ਿੰਦਗੀ 'ਚ ਕੋਈ ਵੀ ਬੰਦਾ, ਆਪਾਂ ਕਹਿ ਦਈਏ ਵੀ ਜੇ ਆਪਾਂ ਇੱਕ ਛੋਟੀ ਜਿਹੀ ਉਦਾਹਰਨ ਆ ਕਿ ਸੱਪ ਦੇ ਮੂੰਹ 'ਚ ਕੋਹੜ ਕੈਲੀ ਵਾਲਾ ਹਿਸਾਬ ਹੁੰਦਾ ਜੀ। ਇੱਕ ਪਾਸੇ ਤਾਂ ਉਹ ਕਹਿ ਰਹੇ ਆ ਕਿ ਡੌਗ ਦੇ ਮੂਹਰਿਓਂ ਚੌਵੀ ਘੰਟੇ ਫੂਡ ਨਹੀਂ ਚੱਕਣਾ, ਠੀਕ ਹੈ ਜੀ। ਦੂਜੇ ਪਾਸੇ ਡਾਕਟਰ ਕਹਿ ਰਹੇ ਆ ਕਿ ਡੌਗ ਨੂੰ ਦਿਨ 'ਚ ਦੋ ਵਾਰ ਫੂਡ ਦਿੱਤਾ ਜਾਵੇ ਸਿਰਫ, ਜਿਹੜਾ ਕਿ ਬਾਰਾਂ ਘੰਟੇ ਬਾਅਦ। ਜੇਕਰ ਅਸੀਂ ਡੌਗ ਨੂੰ ਬਚਾਉਣਾ ਤਾਂ ਸਾਨੂੰ ਡਾਕਟਰ ਦੀ ਮੰਨਣੀ ਪੈਣੀ ਆ, ਤੇ ਜੇਕਰ ਅਸੀਂ ਡੌਗ ਘਰ 'ਚ ਰੱਖਣਾ ਆ ਤਾਂ ਸਾਨੂੰ ਇਹ ਜਿਹੜੇ ਰੂਲਸ ਆ ਉਹਨਾਂ ਦੀ ਮੰਨਣੀ ਪੈਣੀ ਆ। ਤੇ ਹੁਣ ਸਾਨੂੰ ਇਦਾਂ ਦੇ ਰੂਲ ਜਿਹੜੇ ਆ ਉਹ ਤੀਹ ਪੇਜਾਂ ਦੇ ਆ, ਜੇ ਆਪਾਂ ਉਹ ਸਾਰੇ ਪੜ੍ਹੀਏ ਤਾਂ ਬਹੁਤ ਵੱਡਾ ਹੋ ਜਾਣਾ। ਤੇ ਮੈਂ ਜਿਹੜੇ ਆਪਣੇ ਪ੍ਰੈਸ ਰਿਪੋਰਟਰ ਬ੍ਰਦਰ ਆਏ ਆ, ਸਾਰੇ ਭਰਾਵਾਂ ਨੂੰ ਆਪਾਂ ਇੱਕ ਉਹ ਉਹਨਾਂ ਦੀ ਕਾਪੀ ਦੇ ਦੇਣੀ ਆ ਤੇ ਉਹ ਤੁਸੀਂ ਨਾਲ ਲਗਾ ਸਕਦੇ ਆ। ਤੇ ਬਾਕੀ ਜਿਹੜੇ ਅਸੀਂ ਉਹ ਪੈਟ ਸ਼ਾਪ ਰੂਲਸ ਆ ਤੇ
ਨੂੰ ਇੱਥੇ ਅੱਗ ਲਗਾਉਣ ਲੱਗੇ ਆ, ਸਾਨੂੰ ਨਹੀਂ ਮਨਜ਼ੂਰ ਇਹ।
ਅਸੀਂ ਇਹਨਾਂ ਦੀ ਨਹੀਂ ਮਨਜ਼ੂਰ ਹੈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, S J canine welfare club ਜਿੰਦਾਬਾਦ, S J canine welfare club ਜਿੰਦਾਬਾਦ। ਤੇ ਇਹਨਾਂ ਰੂਲਾਂ ਨੂੰ ਅਸੀਂ ਅੱਜ ਲੱਗ ਅੱਗ ਲਾ ਕੇ ਇਹ ਦੱਸ ਰਹੇ ਆ ਕਿ ਅਸੀਂ ਇਹਨਾਂ ਰੂਲਾਂ ਦੇ ਬਿਲਕੁਲ ਹੀ ਜਿਹੜੇ ਆ ਖਿਲਾਫ ਆ। ਅਸੀਂ ਇਹ ਰੂਲਾਂ ਨੂੰ ਨਹੀਂ ਪੂਰਾ ਕਰ ਸਕਦੇ, ਕਿਉਂਕਿ ਇਹ ਰੂਲ ਹੀ ਇਦਾਂ ਦੇ ਆ ਜਿਨ੍ਹਾਂ ਨੂੰ ਜਿਹਦੇ ਵਿੱਚ ਸਰਕਾਰ ਖੁਦ ਕਨਫਿਊਜ਼ ਆ ਕਿ ਕਿਹੜੇ ਰੂਲ ਕਿੱਦਾਂ ਬਣਾਉਣੇ ਚਾਹੀਦੇ ਆ। ਸਰਕਾਰ ਨੂੰ ਪ੍ਰੋਪਰ ਦੁਬਾਰਾ ਬੈਠ ਕੇ ਇਹ ਦੇਖਣਾ ਚਾਹੀਦਾ ਕਿ ਇਹ ਰੂਲ ਕਿਹੜੇ ਕਿਹੜੇ ਪੂਰੇ ਹੋ ਸਕਦੇ, ਕਿਹੜੇ ਕਿਹੜੇ ਨਹੀਂ। ਆਮ ਨਾਰਮਲ ਘਰਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਦਸ ਬਾਈ ਦਸ ਦਾ ਰੂਮ ਆ ਤੇ ਆਪਾਂ ਤਿੰਨ ਬੰਦੇ ਇੱਕ ਰੂਮ 'ਚ ਜ਼ਰੂਰ ਰਹਿੰਦੇ ਆ, ਹਸਬੈਂਡ, ਵਾਈਫ ਤੇ ਇੱਕ ਬੱਚਾ। ਤੇ ਜਦ ਕਿ ਇੱਕ ਡੌਗ ਜਿਹੜਾ ਪੱਪੀ ਆ ਉਹਨੂੰ ਦਸ ਬਾਈ ਦਸ ਦਾ ਰੂਮ ਆਪਾਂ ਕਿੱਦਾਂ ਪ੍ਰੋਵਾਈਡ ਕਰਵਾ ਸਕਦੇ ਆ? ਅੱਜ ਅਸੀਂ ਡੌਗਸ ਲਈ ਦਸ ਬਾਈ ਦਸ ਦਾ ਰੂਮ ਕਹਿ ਦਿੱਤਾ, ਕੱਲ੍ਹ ਨੂੰ ਸਾਡੀ ਜਦੋਂ ਕਿਸੇ ਵੀ ਤਰ੍ਹਾਂ ਦੀ ਡਿਸਪਿਊਟ ਹੁੰਦਾ ਹਸਬੈਂਡ ਵਾਈਫ ਵਿੱਚ, ਤੇ ਵਾਈਫ ਵੀ ਉੱਠ ਕੇ ਕਹਿ ਸਕਦੀ ਹੈ ਕਿ ਮੇਰੇ ਤੇ ਕ੍ਰੂਅਲਟੀ ਹੋ ਰਹੀ ਹੈ, ਮੈਨੂੰ ਦਸ ਬਾਈ ਦਸ ਦਾ ਰੂਮ ਦਿੱਤਾ ਹੋਇਆ ਸੀ। ਹੁਣ ਇਹੋ ਜਿਹੇ ਜਿਹੜੇ ਰੂਲ ਆ ਜਿਹੜੇ ਕਿ ਸਰਕਾਰ ਨੂੰ ਖੁਦ ਨਹੀਂ ਪਤਾ ਭਈ ਇਹ ਬਣਾਉਣੇ ਸੀ ਕਿ ਨਹੀਂ ਬਣਾਉਣੇ ਸੀ, ਜਾਂ ਤਾਂ ਪਾਸ ਕਰਨ ਤੋਂ ਪਹਿਲਾਂ ਪੜ੍ਹੇ ਗਏ, ਨਹੀਂ ਪੜ੍ਹੇ ਗਏ, ਇਹਨਾਂ ਦੀ ਦੇਖਿਆ ਜਾਂ ਨਹੀਂ। ਤੇ ਅਸੀਂ ਤਾਂ ਸਰਕਾਰ ਅੱਗੇ ਹੁਣ ਇਹੀ ਮੰਗ ਕਰਦੇ ਆ ਕਿ ਇਹਨਾਂ ਵਿੱਚ ਸੋਧ ਕੀਤੀ ਜਾਵੇ ਤੇ ਪ੍ਰੋਪਰ ਤਰੀਕੇ ਨਾਲ ਦੇਖਿਆ ਜਾਵੇ ਵੀ ਇਹਦੇ ਵਿੱਚ ਜਿਹੜੇ ਰੂਲ ਆ ਉਹ ਪੂਰੇ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ। ਤੇ ਬਸ ਇੰਨਾ ਕੁ ਅਸੀਂ ਕਹਿੰਦੇ ਆ। ਬਾਕੀ ਸਰਕਾਰ ਦੀ ਸਾਡੀ ਇਹੀ ਮੰਗ ਆ ਵੀ ਇਹਨਾਂ ਰੂਲਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਵਾਪਸ ਲਿਆ ਜਾਵੇ।
ਮਿੱਤਰੋ, ਇੱਕ ਨਾ ਜੈਲੀਕੱਟੂ ਨਾਮ ਦੀ ਗੇਮ ਆ। ਅਸੀਂ ਭਗਵੰਤ ਮਾਨ ਸਾਹਿਬ ਨੂੰ ਸੁਨੇਹਾ ਭੇਜਿਆ, ਉਹ ਕਹਿੰਦੇ ਕਿ ਮੇਰੇ ਹੱਥ ਦੇ ਵਿੱਚ ਨਹੀਂ, ਇਹ ਸੈਂਟਰ ਦੇ ਰੂਲ ਹੈ, ਠੀਕ ਹੈ। ਔਰ ਜਿਹੜੀ ਜੈਲੀਕੱਟੂ ਨਾਮ ਦੀ ਗੇਮ ਆ, ਉਹ ਇੱਕ ਬਲਦ ਨੂੰ ਛੱਡਦੇ ਆ ਤਾਮਿਲਨਾਡੂ ਦੇ ਵਿੱਚ ਤੇ ਉਹ ਸਾਰੇ ਉਹਨੂੰ ਫੜਦੇ ਆ। ਉਹ ਪੂਰੇ ਇੰਡੀਆ ਦੇ ਵਿੱਚ ਬੈਨ ਆ ਔਰ ਉੱਥੇ ਦੇ ਲੋਕਾਂ ਨੇ ਜਦੋਂ ਪ੍ਰੋਟੈਸਟ ਕੀਤਾ ਤੇ ਉਹ ਅੱਜ ਉੱਥੇ ਗੇਮ ਚੱਲਦੀ ਪਈ ਆ। ਤੇ ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ ਇਹਨਾਂ ਕਾਨੂੰਨਾਂ ਦੇ ਅੱਗੇ ਖੜਨਾ। ਅੱਜ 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 ਦੇ ਟਾਈਮ ਦੇ ਪੰਜਾਬ ਸਰਕਾਰ ਸਭ ਤੋਂ ਜ਼ਿਆਦਾ ਸਖਤੀ ਕਰ ਰਹੀ ਹੈ ਸਾਡੇ ਤੇ। ਜੇ ਗੱਲ ਪੰਜ ਹਜ਼ਾਰ ਰੁਪਏ ਦੀ ਆ, ਅਸੀਂ ਦਸ ਹਜ਼ਾਰ ਦੇਵਾਂਗੇ। ਜਿਹੜੇ ਉਹ ਸੈਟਅਪ ਦੀ ਗੱਲ ਕਰਦੇ, ਉਹ ਲਗਾ ਕੇ ਦੇਣ ਸਾਨੂੰ। ਸਾਡੇ ਲੋਕਾਂ ਨੂੰ ਬੇਰੋਜ਼ਗਾਰ ਨਾ ਕੀਤਾ ਜਾਵੇ। ਔਰ ਦੇਖੋ, ਦੋ ਲੱਖ ਬੰਦਾ ਇਹਦੇ ਨਾਲ ਜੁੜਿਆ ਹੋਇਆ ਆ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਕਸਮ ਖਾਂਦੇ ਹਾਂ, ਅਸੀਂ ਕੋਈ ਵੀ ਬੰਦਾ ਨਾ ਵੋਟ ਪਾਏਗਾ ਤੇ ਨਾ ਪਾਉਣ ਦੇਵਾਂਗੇ ਆਪਣੇ ਕਿਸੇ ਵੀ ਯਾਰ ਦੋਸਤ ਨੂੰ, ਆਪਣੇ ਰਿਸ਼ਤੇਦਾਰ।
ਦੋ ਲੱਖ ਬੰਦਾ ਤਾਂ ਸਿਰਫ ਬਰੀਡਰ ਬਰੀਡਰ ਆ ਜਿਹੜਾ ਕੰਮ ਕਰਦਾ। ਦੋ ਲੱਖ ਬੰਦਿਆਂ ਦੇ ਨਾਲ ਜਿੰਨੀਆਂ ਵੋਟਾਂ ਰਲੀਆਂ ਹੋਈਆਂ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਕਿੰਨੇ ਨੇ?
ਉਹਨਾਂ ਦੀਆਂ ਫੈਮਲੀਆਂ ਵੀ ਆ ਨਾਲ।
ਅਸੀਂ ਆਪਣੇ ਪ੍ਰਧਾਨ ਜੀ ਦੇ ਬੋਲਾਂ ਦੇ ਉੱਤੇ ਫੁੱਲ ਚੜਾਵਾਂਗੇ, ਠੀਕ ਆ ਜੀ, ਨਹੀਂ ਤਾਂ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਔਰ ਜਿਹੜੇ ਇਹ ਕਾਨੂੰਨ ਬਣੇ ਨੇ, ਇਹਨਾਂ ਨੂੰ ਸੋਧ ਕਰਕੇ ਇਹਨਾਂ ਨੂੰ ਦੁਬਾਰਾ ਪੜ੍ਹਿਆ ਜਾਵੇ, ਇਹਨਾਂ ਨੂੰ ਸੋਧ ਕਰਕੇ ਇਹਨਾਂ ਦੇ ਵਿੱਚ ਢਿੱਲ ਦਿੱਤੀ ਜਾਵੇ। ਔਰ ਜਿਹੜੇ ਡਾਕਟਰ ਬਰੀਡਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਮੈਂ ਸਿੱਧੀ ਗੱਲ ਕਹੂੰਗਾ, ਧਮਕੀਆਂ ਦੇ ਰਹੇ ਨੇ, ਉਹ ਧਮਕੀਆਂ ਦੇਣੀਆਂ ਬੰਦ ਕੀਤੀਆਂ ਜਾਣ, ਧੱਕੇ ਦੇ ਨਾਲ ਸਾਈਨ ਨਾ ਕਰਾਏ ਜਾਣ। ਪਹਿਲਾਂ ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਸੋਧੋ। ਅਸੀਂ ਤੁਹਾਡੇ ਨਾਲ ਆ, ਜਿੱਥੇ ਤੁਸੀਂ ਕਹੋਗੇ ਅਸੀਂ ਸਾਈਨ ਕਰਨ ਨੂੰ ਤਿਆਰ ਆ। ਪਰ ਇਹਨਾਂ ਕਾਨੂੰਨਾਂ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ ਔਰ ਬਰੀਡਰਾਂ ਨੂੰ ਢਿੱਲ ਦਿੱਤੀ ਜਾਣੀ ਚਾਹੀਦੀ ਹੈ। ਜੋ ਅਸੀਂ ਕੰਮ ਕਰਦੇ ਆ, ਉਹਨਾਂ ਨੂੰ ਕੰਮ ਨੂੰ ਕਰਨ ਦਿੱਤਾ ਜਾਵੇ, ਸਾਨੂੰ ਬੇਰੋਜ਼ਗਾਰ ਨਾ ਕੀਤਾ ਜਾਵੇ। ਭਗਵੰਤ ਮਾਨ ਸਰਕਾਰ ਨੂੰ, ਆਪ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਕਿ ਵੀ ਆਹ ਜਿਹੜੀ ਸਥਿਤੀ ਤੁਸੀਂ ਖੜੀ ਕਰਤੀ ਹੈ, ਦੁਬਾਰਾ ਨਾ ਬਣੇ। ਜੇ ਸਾਡੇ ਘਰ ਨੂੰ ਅੱਗ ਲੱਗੀ ਹੈ ਤਾਂ ਹੀ ਅਸੀਂ ਬਾਹਰ ਆਏ ਹਾਂ। ਇੱਕ ਬੰਦੇ ਨੂੰ ਕਿਹਾ ਜਾਵੇ ਵੀ ਲੈ ਵੀ ਚੱਕ, ਤੇਰੇ ਤੇ ਆਹ ਇੱਥੇ ਆ ਕੇ ਸਾਈਨ ਕਰ, ਤੇਰੇ ਆਹ ਕਾਨੂੰਨ ਲਾਗੂ ਕਰਤੇ।
ਧੱਕੇ ਦੇ ਨਾਲ, ਧੱਕੇ ਨਾਲ।
ਧੱਕੇ ਦੇ ਨਾਲ ਕੰਮ ਨਹੀਂ ਹੋਣਾ ਚਾਹੀਦਾ ਵੀਰ, ਧੱਕੇ ਦੇ ਨਾਲ ਨਹੀਂ।
ਅਸੀਂ
ਪੰਜਾਬੀਆਂ ਦੀ ਚਾਹੇ ਜਾਨ ਲੈ ਲਓ, ਅਸੀਂ ਜਾਨ ਦੇਣ ਨੂੰ ਵੀ ਤਿਆਰ ਆ। ਭਗਵੰਤ ਮਾਨ ਸਾਹਿਬ, ਤੁਸੀਂ ਸਾਨੂੰ ਜਿੱਥੇ ਕਹੋਗੇ ਅਸੀਂ ਸਾਈਨ ਕਰ ਦਾਂਗੇ, ਪਰ ਆਹ ਜਿਹੜੇ ਤੁਸੀਂ ਕਾਨੂੰਨ ਬਣਾਏ ਨੇ, ਇਹਨਾਂ ਨੂੰ ਸੋਧੋ ਔਰ ਇਹਦੇ ਦੇ ਵਿੱਚ ਦੇਖੋ ਕਿ ਵੀ ਯਾਰ ਸਾਡੇ ਲਈ ਵੀ ਕੋਈ ਫੈਸਿਲਿਟੀ ਹੋਣੀ ਚਾਹੀਦੀ ਆ। ਦੋ ਲੱਖ ਬੰਦਾ ਬੇਰੋਜ਼ਗਾਰ ਹੋ ਜਾਏਗਾ।
ਅਸੀਂ ਸਾਰੇ ਹੀ ਚੀਜ਼ਾਂ ਮੰਨਣ ਨੂੰ ਤਿਆਰ ਆ, ਪਰ ਜਿੱਦਾਂ ਬਾਕੀਆਂ ਚੀਜ਼ਾਂ ਤੇ ਸਬਸਿਡੀ ਦਿੱਤੀ ਜਾਂਦੀ ਹੈ, ਫਿਰ ਉੱਦਾਂ ਦੇਣ ਸਾਨੂੰ, ਤੇ ਆ ਕੇ ਆਪ ਗਵਰਨਮੈਂਟ ਵਾਲੇ ਸਾਨੂੰ ਕਹਿਣ ਕਿ ਹਾਂ ਭਾਈ ਇੰਨੀ ਸਬਸਿਡੀ, ਇੰਨੇ ਪੈਸੇ ਅਸੀਂ ਦਿੰਨੇ ਆ, ਤੁਸੀਂ ਆਹ ਸੈਟਅਪ ਤਿਆਰ ਕਰੋ। ਸਾਨੂੰ ਪ੍ਰੋਪਰ ਜਿਹੜੀ ਆ ਲੈਂਡ ਦਿੱਤੀ ਜਾਵੇ, ਜਿੱਥੇ ਜਿੱਥੇ ਸਰਕਾਰੀ ਜ਼ਮੀਨ ਹੈ ਜਿਹਦੇ ਕੋਲ ਵੀ, ਉਹ ਸਾਨੂੰ ਦਿੱਤੀ ਜਾਵੇ। ਅਸੀਂ ਉਸ ਤੋਂ ਬਾਅਦ ਫਿਰ ਸਾਰਾ ਇਹ ਰੈਡੀ ਕਰਨ ਨੂੰ ਤਿਆਰ ਆ, ਕਿਉਂਕਿ ਇੱਕ ਡੌਗ ਲਈ ਦਸ ਬਾਈ ਦਸ ਜਗ੍ਹਾ ਇਹ ਬਹੁਤ ਜ਼ਿਆਦਾ ਹੁੰਦੀ ਆ, ਜਦ ਕਿ ਬੰਦਾ ਵੀ ਇੱਕ ਦਸ ਬਾਈ ਦਸ ਦੇ ਰੂਮ ਦੇ ਵਿੱਚ ਇਕੱਲਾ ਨਹੀਂ ਰਹਿੰਦਾ ਹੈਗਾ।
ਇੱਕ ਪਾਸੇ ਤਾਂ ਤੁਸੀਂ ਗਰੀਬਾਂ ਨੂੰ ਮਕਾਨ ਬਣਾ ਕੇ ਦੇ ਰਹੇ ਹੋ, ਬਾਰਾਂ ਬਾਈ ਬਾਰਾਂ ਦਾ ਰੂਮ, ਅੱਠ ਬਾਈ ਅੱਠ ਦੀ ਉਹਨਾਂ ਨੂੰ ਰਸੋਈ, ਲੈਟਰੀਨ ਬਾਥਰੂਮ ਤੁਸੀਂ ਆਪਣਾ ਬਣਾਓ, ਪਾਣੀ ਦੀ ਫੈਸਿਲਿਟੀ ਉਹਨਾਂ ਨੂੰ ਕਹਿ ਰਹੇ ਹੋ ਤੁਸੀਂ ਆਪਣਾ ਬਣਾਓ। ਅਸੀਂ ਤਾਂ ਡੌਗ ਨੂੰ ਯਾਰ ਫੇਰ ਵੀ ਆਪਣੇ ਪੁੱਤਾਂ ਵਾਂਗੂ ਆਪਣੇ ਨਾਲ ਪਾਉਨੇ ਆ। ਕਿੰਨੇ ਯਾਰ ਤੁਸੀਂ ਸਰਕਾਰ ਨੇ ਕਿੰਨੇ ਲੋਕਾਂ ਨੂੰ ਏਸੀ ਲਵਾ ਕੇ ਦੇਤੇ, ਮੈਨੂੰ ਦੱਸੋ? ਅੱਧ ਤੋਂ ਜ਼ਿਆਦਾ ਬਰੀਡਰ ਨੇ ਜਿਨ੍ਹਾਂ ਦੇ ਘਰੇ ਏਸੀ ਹੈ ਨਹੀਂ, ਜਦ ਕਿ ਉਹਨਾਂ ਡੌਗੀਆਂ ਨੂੰ ਏਸੀ ਦੀ ਵੀ ਲੋੜ ਨਹੀਂ। ਉਹ ਤੋਂ ਬਾਅਦ ਤੁਸੀਂ ਬਿਜਲੀ ਕਿੰਨੀ ਕੁ ਦਿੰਦੇ ਹੋ ਪੰਜਾਬ ਨੂੰ ਜਿਹਦੇ ਤੇ ਏਸੀ ਚੱਲਣਗੇ?
ਫਿਰ ਇਹਦੇ ਵਿੱਚ ਲਿਖਿਆ ਹੋਇਆ ਕਿ ਚੌਵੀ ਘੰਟੇ ਏਸੀ ਚੱਲਣਾ ਚਾਹੀਦਾ ਡੌਗ ਨੂੰ। ਹੁਣ ਦੱਸੋ ਵੀ
ਫਿਰ ਜਿੱਡੇ ਕਿ ਅਸੀਂ ਇਨਵਰਟਰ ਲੈ ਕੇ ਆਵਾਂਗੇ, ਅਸੀਂ ਆਪਣੇ ਪ੍ਰਬੰਧ ਕਰਕੇ ਰੱਖੇ ਹੋਏ ਨੇ, ਅਸੀਂ ਅਸੀਂ ਪ੍ਰਬੰਧ ਆਪਣੇ ਕਰਕੇ ਰੱਖੇ ਹੋਏ ਨੇ, ਬੱਚਿਆਂ ਵਾਂਗੂ ਡੋਗਾਂ ਨੂੰ ਪਾਲਦੇ ਆ।
ਨਹੀਂ, ਬੰਦਾ ਵੀ ਕੋਈ ਵੀ ਚੌਵੀ ਘੰਟੇ ਏਸੀ 'ਚ ਨਹੀਂ ਰਹਿੰਦਾ ਹੈਗਾ ਜੀ। ਜਦੋਂ ਬੰ
ਤੇ ਤੁਸੀਂ ਅਸੀਂ ਰਿਕੁਐਸਟ ਕਰਾਂਗੇ ਭਗਵੰਤ ਮਾਨ ਸਰਕਾਰ ਨੂੰ ਕਿ ਵੀ ਜਿਹੜੇ ਇਹ ਕਾਨੂੰਨ ਬਣੇ ਨੇ, ਪਲੀਜ਼ ਇਹਨਾਂ ਦੇ ਵਿੱਚ ਬਦਲਾਅ ਕੀਤਾ ਜਾਵੇ ਔਰ ਸਾਨੂੰ ਟਾਈਮ ਦਿੱਤਾ ਜਾਵੇ। ਸਾਡੇ ਨਾਲ ਜੋ ਵੀ ਡਾਕਟਰ ਆ ਕੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਆ ਕੇ ਧੱਕਾ ਕਰਦੇ ਨੇ, ਉਸ ਨਾਲ ਮੈਂਟਲੀ ਹਰਾਸਮੈਂਟ ਹੋ ਰਹੇ ਨੇ ਲੋਕ, ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ।
ਲੋਕ ਡਿਪਰੈਸ਼ਨ ਚਲੇ ਗਏ ਨੇ। ਔਰ ਦੂਜੀ ਗੱਲ, ਜੇਕਰ ਸਰਕਾਰ ਨੂੰ ਇੰਨੇ ਲੱਗਦਾ, ਮੈਂ ਸਾਰੇ ਆਪਣੇ ਬੰਦੇ ਲਿਜਾ ਕੇ ਇਹ ਅੱਜ ਕਸਮ ਖੜਾਊਂਗਾ ਕਿ ਇਹਨਾਂ 'ਚੋਂ ਕੋਈ ਵੀ ਬੰਦਾ ਕੁੱਤਾ ਨਹੀਂ ਰੱਖੇਗਾ। ਸਾਡੇ ਸਾਰੇ ਬੰਦੇ ਨੂੰ ਇੱਕ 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 ਘਰ ਦੇ ਵਿੱਚ ਦੋ ਦੋ ਨੌਕਰੀਆਂ ਦਿੱਤੀਆਂ ਜਾਣ। ਸਾਡਾ ਬੰਦਾ ਕੋਈ ਵੀ ਨਹੀਂ ਇਹ ਕੰਮ ਕਰੂਗਾ।
ਜਿੱਦਾਂ ਸਾਡੇ ਸੁਨੀਲ ਜੱਸਲ ਜੀ ਪ੍ਰਧਾਨ ਜੀ ਨੇ ਇਹ ਗੱਲ ਕਹੀ ਹੈ, ਤੇ ਭਗਵੰਤ ਮਾਨ ਸਾਹਿਬ ਔਰ ਪਸ਼ੂ ਪਾਲਣ ਵਿਭਾਗ ਦੇ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਕਾਨੂੰਨਾਂ ਨੂੰ ਪੜ੍ਹੋ ਤੇ ਇਹਨਾਂ ਨੂੰ ਲਾਗੂ ਕਰਨ ਤੋਂ ਪਹਿਲਾਂ ਸਾਡੇ ਬਰੀਡਰਾਂ ਬਾਰੇ ਔਰ ਜਿੰਨੀ ਸਾਡੀ ਜਨਤਾ ਕਿ ਕਿੰਨੇ ਲੋਕ ਬੇਰੋਜ਼ਗਾਰ ਹੋਣਗੇ, ਉਹਨਾਂ ਨੂੰ ਇੱਕ ਵਾਰੀ ਸੋਚੋ।
ਤੇ ਫੁੱਲ ਚੜਾਵਾਂਗੇ।
ਹਾਂਜੀ ਪ੍ਰਧਾਨ।
ਬਸ ਠੀਕ ਹੈ।
S J canine welfare club ਜਿੰਦਾਬਾਦ, S J canine welfare club ਜਿੰਦਾਬਾਦ, S J canine welfare club ਜਿੰਦਾਬਾਦ। ਬਰੀਡਰਾਂ ਉੱਤੇ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ। ਬਰੀਡਰਾਂ ਉੱਤੇ ਰਹਿਮ ਕਰੋ, ਰਹਿਮ ਕਰੋ, ਰਹਿਮ ਕਰੋ।
ਇਹ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਧੱਕੇਸ਼ਾਹੀ ਨਹੀਂ ਚੱਲੂਗੀ,
ਨਹੀਂ ਚੱਲੂਗੀ, ਨਹੀਂ ਚੱਲੂਗੀ।
ਬਸ ਠੀਕ।